ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਲਮ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਬਟਾਲਾ ਆ, ਡੇਰੇ ਵਾਲੇ ਰੋਡ ਤੇ ਪਿੰਡ ਆ ਦਾਲਮ। ਇੱਥੋਂ ਓਨਾ ਕੁ ਬਟਾਲਾ ਤੇ ਓਨਾ ਕੁ ਦਾਲਮ, ਓਨਾ ਕੁ ਡੇਰਾ ਬਾਬਾ ਨਾਨਕ ਆ। ਤੇ ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਹੁਣਾਂ ਦੇ, ਤੇ ਸਾਰੇ ਪਸ਼ੂ ਜਿਹੜੇ ਵਿਕਾਊ ਆ। ਮਜਬੂਰੀ ਕਰਕੇ, ਕਈ ਮਜਬੂਰੀਆਂ ਹੋ ਜਾਂਦੀਆਂ ਵਾ, ਬੰਦਾ ਕਹਿੰਦੇ ਵੀ ਭੱਜ ਗਿਆ ਵਾ। ਤੇ ਆ ਚੰਗੀਆਂ ਝੋਟੀਆਂ ਸਾਰੀਆਂ, ਆ ਕੱਟੀਆਂ, ਆ ਵੱਛੀਆਂ ਵੀ, ਸਾਰੇ ਸਾਰੇ ਜਿੰਨੇ ਵੀ ਜਾਨਵਰ ਹੈਗੇ ਆ, ਵੱਡੀਆਂ ਛੋਟੀਆਂ ਕੱਟੀਆਂ, ਸਭ ਕੁਝ ਜਿਹੜਾ ਵਾ ਕਹਿੰਦੇ ਵੀ ਦੇ ਦੇਣਾ। ਵੱਛੀਆਂ ਵੀ ਚੰਗੀ ਰੀਝ ਨਾਲ ਪਾਲੀਆਂ ਸੀ, ਇਹ ਵੀ ਦੇ ਦੇਣੀਆਂ ਵਾ। ਇੱਕ ਆ ਨੀਲੀ ਦੀ ਕੱਟੀ ਆ ਬੜੀ ਸੋਹਣੀ। ਕੁਛ ਹਲੇ ਪਸ਼ੂ ਵਿਕ ਗਏ ਆ, ਪਸ਼ੂ ਕਾਫੀ ਸੀ ਵੀਰ ਜੀ ਹੁਣਾਂ ਦੇ ਕੋਲ। ਸਾਡੇ ਸਦਿਆ ਵੀ ਕੱਟੀ ਦੇ ਦੇਣੀ ਆ ਜਿਹੜੀ ਕਹਿੰਦੇ। ਕੁਛ ਇੱਧਰ ਵੀ ਆ, ਆ ਛੋਟੀਆਂ ਕੱਟੀਆਂ, ਕੁਛ ਖੁੱਲੀਆਂ ਛੱਡੀਆਂ ਵਾ। ਇੱਕ ਆ ਬੂਰੀ ਕੱਟੀ ਵਿੱਚ ਬੜੀ ਸੋਹਣੀ। ਸਾਰੇ ਜਾਨਵਰ ਜਿਹੜੇ ਦੇ ਦੇਣੇ ਆ। ਤੇ ਆਪ ਬਾਪੂ ਜੀ ਹੁਣੀ ਕਹਿੰਦੇ ਵੀ ਹੁਣ ਸਾਂਭ ਹੁੰਦੀ ਨਹੀਂ ਆ ਤੇ ਜਾਨਵਰ ਜ਼ਿਆਦੇ ਆ। ਤੇ ਉਸ ਤਰ੍ਹਾਂ ਇਹ ਆ ਵੀ ਚਲੋ ਸਾਂਭੀਆਂ ਚੰਗੀਆਂ ਵਾ, ਸਾਰੀਆਂ ਹੀ ਚੰਗੀ ਬਰੀਡ ਦੀਆਂ ਵਾ ਤੇ ਚੰਗੇ ਕੱਦ ਕਾਠ, ਚੰਗੇ ਪਿੱਠ ਪੁੜੇ ਦੀਆਂ ਵਾ। ਤੇ ਬਾਕੀ ਮੇਨ ਰੋਡ ਦੇ ਉੱਪਰ ਹੀ ਆ ਜਿਹੜਾ ਬਾਪੂ ਜੀ ਹੁਣਾਂ ਦਾ ਆ ਕਾਫੀ ਆ ਲਿਖਿਆ, ਜਿਸ ਤਰ੍ਹਾਂ ਵੇਖੋ ਭੱਟੀ ਵਾਈਟ ਹਾਊਸ ਜਿਹੜਾ ਲਿਖਿਆ, ਮੇਨ ਰੋਡ ਦੇ ਉੱਪਰ ਹੀ ਆ। ਤੇ ਬਾਕੀ ਚੰਗੇ ਜਾਨਵਰ ਜਿਹੜੇ ਰੱਖੇ ਆ। ਬਾਕੀ ਗੱਲਬਾਤ ਕਰਦੇ ਆ ਤੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਤੇ ਫੇਰ ਹੀ ਆਪਣੇ ਪਸ਼ੂ ਖਰੀਦੋ ਜੀ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਚੈਨਲ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਕਿਰਪਾ ਮਾਲਕ ਦੀ, ਬਹੁਤ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਮੇਰਾ ਨਾਂ ਕੁਲਵੰਤ ਸਿੰਘ, ਪਿੰਡ ਉਗਰੇਵਾਲ, ਅੱਡਾ ਦਾਲਮ, ਤਹਿਸੀਲ ਬਟਾਲਾ, ਗੁਰਦਾਸਪੁਰ।
ਠੀਕ ਹੈ। ਠੀਕ ਹੈ। ਬਟਾਲਾ ਇੱਥੋਂ ਕਿੰਨਾ ਕੁ ਆਪਾਂ ਨੂੰ?
ਬਟਾਲਾ ਇੱਥੋਂ 7-8 ਕਿਲੋਮੀਟਰ।
ਤੇ ਇੰਨਾ ਕੁ ਡੇਰਾ ਹੋਊਗਾ?
ਡੇਰਾ ਹੈਗਾ ਜੀ 15-16 ਦਾ।
ਅੱਛਾ, ਡੇਰਾ ਜ਼ਿਆਦਾ ਆ।
ਹਾਂਜੀ,
ਠੀਕ ਹੈ ਜੀ। ਮੇਨ ਰੋਡ ਦੇ ਉੱਪਰ ਹੀ ਆ ਗਿਆ ਆਪਣਾ ਘਰ, ਹਨਾ?
ਮੇਨ ਰੋਡ ਦੇ ਉੱਪਰ ਹਾਈਵੇ ਦੇ।
ਬਾਕੀ ਇਹ ਮੇਨ ਨਿਸ਼ਾਨੀ ਆ ਵੀ ਬਾਹਰ ਜਿਹੜਾ ਚਾਰ ਦੀਆਂ ਗੱਠਾਂ ਪਈਆਂ ਹੁੰਦੀਆਂ ਵਾ, ਹਨਾ?
ਹਾਂਜੀ, ਸਾਰੇ ਵੇਚ ਦੇਣੇ, ਮਜਬੂਰੀ, ਲੇਬਰ ਦੀ ਮਜਬੂਰੀ।
ਤੇ ਸਾਰੇ ਜਾਨਵਰ ਵੇਚ ਦਿੰਦੇ ਆਪਾਂ? ਅੱਛਾ, ਹੁਣ
ਬੱਚੇ ਹੈ ਨਹੀਂ ਇੱਥੇ, ਬੱਚੇ ਬਾਹਰ ਆ। ਮੈਂ ਆਪਣਾ ਸ਼ੌਂਕ ਪੂਰਾ ਕਰਨਾ ਸੀ, ਉਹ ਕਰ ਲਿਆ।
ਅੱਛਾ,
ਆਪਣੇ ਸ਼ੌਂਕ ਨਾਲ ਮੈਂ ਰੱਖੇ ਡੰਗਰ, ਰੀਝ ਨਾਲ ਪਾਲੇ ਸੀ ਘਰ ਦੇ।
ਰੀਝ ਨਾਲ ਪਾਲੀਆਂ ਨਾ, ਦਿਖਣ ਨਹੀਂ ਦਈਆਂ ਵਾ, ਰੀਝ ਨਾਲ ਪਾਲੀਆਂ ਵਾ। ਤੇ ਬਾਕੀ ਇਹ ਆ ਵੀ ਹਲੇ ਵਿੱਚੋਂ ਕੁਛ ਵੇਗੀਆਂ ਵਾ, ਦੋ ਚਾਰ ਪਸ਼ੂ ਵਿੱਚ ਵੇਚ ਗਏ।
ਹਾਂਜੀ ਹਾਂਜੀ, ਦੋ ਤਿੰਨ ਮੈਂ ਇੱਕ ਤੇ ਅੱਜ ਹੀ ਵੇਚੀ ਆ, ਵੱਡੀ ਮੱਝ ਸੀ ਨੀਲੀ ਰਾਵੀ ਦੀ, ਦੂਜੇ ਸੂਏ ਸੂਣ ਵਾਲੀ, ਉਹ 1.75 ਲੱਖ ਦੀ ਹੁਣੇ ਇਹ ਲੱਦ ਕੇ ਲੈ ਕੇ ਗਏ ਆ,
ਅੱਛਾ, ਠੀਕ ਆ। ਅੱਛਾ, 1.75 ਲੱਖ ਦੀ ਵੇਚਤੀ ਆ।
ਵੇਚਤੀ ਆ।
ਤੇ ਬਾਕੀ ਇਹ ਆ ਵੀ ਜਾਨਵਰ ਜਿੰਨੇ ਵੀ, ਭਾਵੇਂ ਕੱਟੀਆਂ ਭਾਵੇਂ ਵੱਛੀਆਂ ਵਾ ਭਾਵੇਂ ਝੋਟੀਆਂ ਵਾ, ਸਾਰੇ ਚੰਗੇ ਆ, ਹਨਾ? ਤੇ ਬਾਕੀ ਚਲੋ ਕੋਈ ਆਣ ਕੇ ਵੇਖੇ। ਤੇ ਆ ਜਿਹੜੀ ਪਹਿਲੇ ਨੰਬਰ ਤੇ ਆ ਮੀਨੀ ਝੋਟੀ ਆ, ਕਿੰਨੇ ਚਿਰ ਦੀ ਸੂਈ ਆ ਇਹ?
ਇਹ 10-11 ਦਿਨ ਹੋਏ ਜੇ ਇਹਨੂੰ ਸੂਈ ਨੂੰ, ਤੇ 18 ਲੀਟਰ ਦੁੱਧ ਹਾਜ਼ਰ ਜੇ ਇਸ ਵੇਲੇ, ਦੂਜਾ ਸੂਆ ਜੇ।
ਅੱਛਾ। ਅੱਛਾ, ਠੀਕ ਆ।
ਕੱਦ ਕਾਠ ਵੇਖ ਲਓ, ਮੇਰਾ ਮੇਰਾ 5 ਫੁੱਟ
ਬਾਕੀ ਬਾਪੂ ਜੀ ਦਾ ਆਪਣਾ ਵੀ ਕੱਦ ਕਾਠ ਚੰਗਾ ਜਵਾਨ ਆ।
5 ਫੁੱਟ 10 ਇੰਚ ਮੇਰਾ ਕੱਦ ਆ, 5 ਫੁੱਟ 10 ਇੰਚ।
ਤੇ ਪੂਰੇ ਆ ਦੇਖ ਸਕਦੇ ਜੀ, ਵੱਡੀਆਂ ਮੱਝਾਂ 'ਚ ਆ ਜਿਹੜੀ ਪੂਰੀ। ਤੇ ਦਿਖਾ ਦਈਏ ਤੋਰ ਕੇ,
ਹਾਂਜੀ,
ਤੋਰ ਕੇ ਉਤਰਾ ਕੋਸ਼ਿਸ਼ ਕਰਦੇ ਆ। ਉਤਰਾ ਇਹ ਵੀ ਡਰਦੀਆਂ ਵਾ, ਭੱਜਦੀਆਂ ਵਾ ਥੋੜਾ, ਬਾਹਰਲੇ ਬੰਦੇ ਤੋਂ ਥੋੜਾ ਡਰਦੀਆਂ ਵਾ।
ਵਧੀਆ।
ਖੋਲ ਦੋ, ਖੋਲ ਦੋ, ਕੋਸ਼ਿਸ਼ ਕਰ ਲੈਂਦੇ ਆ। ਤੇ ਬਾਕੀ ਆਪ ਹੁਣ ਬਾਪੂ ਜੀ ਕਹਿੰਦੇ ਵੀ ਨਹੀਂ ਕੰਮ ਹੁੰਦਾ ਸਾਰਾ,
ਸ਼ੌਂਕ ਪੂਰਾ ਕਰਨ ਵਾਸਤੇ।
ਸ਼ੌਂਕ ਨਾਲ ਕਹਿੰਦੇ ਵੀ ਰੱਖੀਆਂ ਸੀ। ਚਲੋ ਅੱਜ ਲੈ ਆਓ ਬੰਦ। 18 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਇਹਦੇ ਕੋਲ ਤਿਆਰ। ਅਜੇ ਤਾਂ ਦੁੱਧ ਹੋਰ ਵਾਜੂਗੀ ਤੇ।
ਅਜੇ ਵਧਣਾ, ਅਜੇ ਮੈਲੇ ਤੇ ਨਹੀਂ ਲੱਗੀ।
ਅੱਛਾ,
ਲੈ
ਲੈ ਆਓ, ਲੈ ਆਓ।
ਅਜੇ ਲੈ
ਅੰਦਰ ਨੂੰ ਬੱਚੇ ਅੰਦਰ ਹੀ ਇਹਨਾਂ ਦੇ। ਬਾਕੀ ਹਲੇ ਟਾਈਮ ਜਿਹੜਾ ਦੁਪਹਿਰ ਦਾ ਵਾ ਤੇ ਸ਼ਾਮ ਤੱਕ ਜਿਹੜਾ ਵਾ ਚੰਗੀ ਤਿਆਰ ਹੋਊਗੀ, ਪੂਰੀ ਭਰ ਜਾਣੀ ਆ।
3 ਵਜੇ ਦਾ ਟਾਈਮ ਹੈ ਅਜੇ, ਦੇਖੋ।
ਤੇ ਥਣਾਂ ਦੇ ਇੱਕ ਵਾਰੀ ਦੇਖ ਸਕਦੇ ਤੇ ਮਿਲਕਵੇਨ ਵੀ ਚੰਗੀ ਮੋਟੀ ਜਿਹੜੀ ਗਾਵਾਂ ਵਾਂਗੂ ਲੱਗੀ ਆ।
ਪਿਛਲੇ ਸੂਏ ਇਹਨੇ 16-17 ਲੀਟਰ ਦੁੱਧ ਦਿੱਤਾ ਪਹਿਲੇ ਸੂਏ, ਐਰਕਾਂ 20 ਪਲੱਸ ਕਰੂਗੀ ਇਹ।
ਅੱਛਾ, ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਲੈਣ ਦੇਣ ਹੀ ਕਰਨਾ 2,60,000 ਰੁਪਇਆ।
2,60,000।
ਹਾਂ,
ਬਾਕੀ ਚਲੋ ਮਾਨਤਾਨ ਹੋਊਗਾ ਮੌਕੇ ਤੇ। ਬਾਕੀ ਵੀਡੀਓ ਪੂਰੀ ਵੇਖਿਓ ਹਲੇ, ਬਾਕੀ ਜਾਨਵਰ ਵੀ ਤੁਹਾਨੂੰ ਸਾਰੇ ਦਿਖਾਉਣੇ ਆ। ਬਾਕੀ ਆ ਹੁਣ ਮੱਝਾਂ ਪਹਿਲਾਂ ਤੁਹਾਨੂੰ ਦਿਖਾ ਦਈਏ। ਇੱਕ ਆਹ ਮੱਝ ਤੁਹਾਨੂੰ ਦਿਖਾਉਂਦੇ ਆ, ਇਹਦਾ ਇੱਕ ਵਾਰੀ ਹਵਾਨਾ ਤੁਹਾਨੂੰ ਦਿਖਾਈਏ ਲਾਗੇ ਦਾ। ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ ਇਹਦੀਆਂ, ਤੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਆ।
ਦੇਖੋ ਇਹਦੇ ਥੱਲੇ ਵੀ 17-18 ਲੀਟਰ ਦੁੱਧ ਹਾਜ਼ਰ ਆ ਤਿਆਰ।
ਤਿਆਰ ਜਿਹੜਾ। ਇਹ ਕਿੰਨੇ ਚਿਰ ਦੀ ਸੂਈ ਹੈ?
ਇਹ ਦੀਵਾਲੀ ਤੋਂ 2 ਦਿਨ ਬਾਅਦ ਚ ਸੂਈ ਆ।
ਦੀਵਾਲੀ ਤੋਂ 2 ਦਿਨ ਬਾਅਦ ਜਿਹੜੇ ਕਹਿੰਦੇ ਵੀ ਸੂਈ ਹੈ। ਤੋਰਨੀ ਜੇ ਇਹ ਵਾਲੀ?
ਤੋਰ ਦਿੰਦੇ ਆ, ਵੇਖ ਲਓ ਆ ਉੱਧਰ ਦੇ ਡੰਗਰ ਵੇਖ।
ਭੱਜਦੀਆਂ ਵਾ ਤੇਰਾ ਮੱਝਾਂ ਜਾਣੇ ਤੇ ਕੋਈ ਨਹੀਂ, ਰਹਿਣ ਦੋ ਫਿਰ।
ਦੁੱਧ 2 ਟਾਈਮ ਚੋ ਕੇ, ਇੱਕ ਟਾਈਮ ਨਹੀਂ, 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰੇ ਕੋਈ।
ਅੱਛਾ, ਦੁੱਧ ਜਿਸ ਤਰ੍ਹਾਂ ਮਰਜ਼ੀ ਚੋ ਕੇ ਖੜੇ ਕੋਈ।
ਮੈਂ ਕਿਹਾ ਜੀ ਚੋ ਕੇ ਤਸੱਲੀ ਕਰੇ, 2 ਟਾਈਮ ਚੋ ਲਓ, 3 ਟਾਈਮ ਚੋ ਲਓ,
ਅੱਛਾ, ਠੀਕ ਆ।
ਟਾਈਮ ਟੂ ਟਾਈਮ ਚੋਵੇ। 2 ਟਾਈਮ ਵੀ ਚੋਣਾ ਤਾਂ ਟਾਈਮ ਟੂ ਟਾਈਮ ਚੋਵੇ। ਜਦੋਂ ਜੇ ਸਵੇਰੇ 5 ਵਜੇ ਧਾਰ ਕੱਢੀ, ਸ਼ਾਮਾਂ ਨੂੰ ਫਿਰ 5 ਵਜੇ ਕੱਢੇ।
ਅੱਛਾ, ਠੀਕ ਆ। ਆਹ ਦੇਖ ਸਕਦੇ ਪਿੱਛੇ ਵੀ ਇੱਕ ਵਾਰੀ, ਇਹਦੇ ਕੋਲ ਵੀ 17 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਆ। ਤੇ ਇਹਦਾ ਮੁੱਲ ਤੇਰਾ ਕਿੰਨਾ ਰੱਖਣਾ ਆ?
ਇਹਦਾ ਲੈਣ ਦੇਣ 1,80,000 ਰੁਪਇਆ ਲੈਣਾ।
1,80,000। ਇਹ ਕਿੰਨੇ ਚਿਰ ਦੀ ਸੂਈ ਆ? ਇਹ ਸੱਚੇ ਦੱਸਦਾ ਸੀ ਵੀ 2 ਦਿਨ ਹੋਏ, ਦੀਵਾਲੀ ਤੋਂ 2 ਦਿਨ ਬਾਅਦ ਸੂਈ ਆ।
ਦੱਸਦਾ ਦੀਵਾਲੀ ਤੋਂ 2 ਦਿਨ ਬਾਅਦ ਚ ਸੂਈ ਆ। ਹਾਂ, ਦੀਵਾਲੀ ਵਾਲੇ ਦਿਨ ਸੂਈ ਆ।
ਆਹ ਦੀਵਾਲੀ ਵਾਲੇ ਦਿਨ ਸੂਈ ਆ ਤੇ ਆਹ ਦੀਵਾਲੀ ਤੋਂ 2 ਦਿਨ ਬਾਅਦ ਸੂਈ।
ਹਾਂ,
ਤੇ ਉਤਰ ਇਹ ਫਿਰ ਕਿੰਨਾ ਦੁੱਧ ਕਰੀ ਜਾਊਗੀ?
ਇਹ ਮੈਂ ਕਹਿੰਦਾ ਜੀ 20 ਲੀਟਰ ਦੀ ਗਰੰਟੀ ਤੇ ਦੇਵਾਂਗੇ।
ਅੱਛਾ, ਇਹ ਵੀ 20 ਲੀਟਰ ਦੀ।
ਹਾਂ, 20 ਲੀਟਰ ਦੀ ਗਰੰਟੀ ਤੇ ਦੇਵਾਂਗੇ।
ਠੀਕ ਹੈ ਜੀ।
ਬਾਕੀ ਮੱਝਾਂ ਸਾਰੀਆਂ ਹੀ ਚੰਗੀਆਂ ਵਾ, ਦਿਲ ਖੁਸ਼ ਹੁੰਦਾ ਵਾ ਪਸ਼ੂ ਵੇਖ ਕੇ ਵੀ ਚਲੋ ਜੇ ਚੰਗੀ ਸਾਂਭ ਆਪਾਂ ਕਰਦੇ ਆ ਤੇ ਵਾਧਾ ਵੀ ਆ ਚੰਗੀ ਸਾਂਭ ਕਰਨ ਦਾ। ਬਾਕੀ ਗਾੜ ਵੀ ਆਪਾਂ ਦੇਖ ਸਕਦੇ ਇਹਨਾਂ ਮੱਝਾਂ ਦੀ ਚੰਗੀ ਨਿਕਲਣੀ ਆ। ਆ ਵੀ ਗੋਲ ਸਿੰਗ ਦੀ ਬਿਲਕੁਲ।
ਆਹ ਦੋ ਦੰਦ ਘਰ ਦੀ ਝੋਟੀ ਆ ਵੀ, ਘਰ ਦੀ ਝੋਟੀ ਆ, ਦੋ ਦੰਦ ਝੋਟੀ ਆ, ਪਹਿਲਾ ਸੂਆ ਵਾ।
ਅੱਛਾ, ਠੀਕ ਠੀਕ ਹੈ। ਅੱਛਾ
ਇਹਨੂੰ ਸੂਈ ਨੂੰ 1 ਮਹੀਨਾ ਤੇ 10-12 ਦਿਨ ਹੋ ਗਏ ਆ।
ਅੱਛਾ,
ਇਸ ਵੇਲੇ 11 ਕੁ ਲੀਟਰ ਦੁੱਧ ਹਾਜ਼ਰ ਆ, ਹੈਗਾ ਹਾਜ਼ਰ।
ਹੁਣ 11 ਲੀਟਰ ਹੈਗਾ। ਠੀਕ ਆ। ਤੇ ਬੱਚੇ ਕੀ ਉਤਰਾ ਇਹਨਾਂ ਦੇ ਮਗਰ?
ਇਹ ਇਹਦੇ ਮਗਰ ਕੱਟੀ ਜੇ, ਆੜੀ ਵਿਚਲੀ ਆ, ਉਹ ਉਹਦੇ ਮਗਰ ਕੱਟਾ ਜੇ, ਇਹਦੇ ਮਗਰ ਵੀ ਕੱਟਾ ਜੇ।
ਇਹਦੇ 2 ਨੰਬਰ ਵਾਲੀ ਮਗਰ ਕੱਟੀ, ਮੀਨੀ ਮਗਰ ਕੀ ਆ? ਉਹਦੇ ਮਗਰ ਮੀਨੀ ਮਗਰ ਕੱਟੇ, ਇਹਦੇ ਮਗਰ ਵੀ ਕੱਟਾ ਹੀ ਆ।
ਹਾਂਜੀ,
ਤੇ ਤੋਰਨੀ ਆ ਵਾਲੀ ਕਿ ਰਹਿਣ ਦੀ ਏ?
ਰਹਿਣ ਦੋ, ਐਵੇਂ ਕਿ ਮੇਰੇ ਗੋਡਿਆਂ ਦੀ ਪ੍ਰੋਬਲਮ ਕਰਕੇ ਹੀ ਆ ਵੇਚਣ ਡਿਆ ਸਾਰੇ।
ਅੱਛਾ, ਠੀਕ ਹੈ।
ਮੈਨੂੰ ਗੋਡਿਆਂ ਦੀ ਪ੍ਰੋਬਲਮ ਆ ਗਈ ਤੇ ਆਹ ਹੁਣ ਇਸ
ਮੱਝਾਂ ਭੱਜ ਜਾਂਦੀਆਂ ਵਾ ਤੇ ਫਿਰ ਫੜੀਆਂ ਨਹੀਂ ਜਾਂਦੀਆਂ।
ਸ਼ੌਂਕ ਪੂਰਾ ਕਰਨਾ ਹੀ ਮੈਂ ਆਪਣਾ ਕਰ ਲਿਆ, ਬੱਚੇ ਹੁਣ ਬਾਹਰ ਆ,
ਅੱਛਾ ਅੱਛਾ, ਕੰਮ ਕਾਰ ਸੈੱਟ ਆ ਤੇ ਇਹ ਆ ਵੀ ਚਲੋ ਸ਼ੌਂਕ ਨਾਲ ਰੱਖੀਆਂ ਸੀ।
ਨਾਲੇ ਇਹ ਹੁਣ ਬੱਚਾ ਕੋਈ ਇੱਧਰ ਧਿਆਨ ਹੀ ਨਹੀਂ ਦਿੰਦਾ ਤੇ।
ਹਾਂਜੀ ਹਾਂਜੀ, ਹੁਣ ਤੁਹਾਡੇ ਤੋਂ ਸਾਂਭੀਆਂ ਨਹੀਂ ਜਾਂਦੀਆਂ।
ਹਾਂ,
ਤੇ
ਇਹਦਾ ਵੀ ਵਿਖਾ ਦਿਓ।
ਇੱਕ ਵਾਰੀ ਆਹ ਹਵਾਨਾ ਇਹਦਾ ਵੀ ਤੁਹਾਨੂੰ ਦਿਖਾ ਦਈਏ। ਇਹਦੇ ਕੋਲ 11 ਲੀਟਰ ਹੁਣ ਜਿਹੜਾ ਦੁੱਧ ਤਿਆਰ ਦੱਸਦੇ ਆ। ਬਾਕੀ ਪੂਰੀ ਗੋਲ ਝੋਟੀ ਹੈ ਵੀ। ਇਹ ਉਸ ਤਰ੍ਹਾਂ ਇੱਧਰ ਦੀਆਂ ਜੰਮੀਆਂ ਪਲੀਆਂ ਵਾ ਸਾਰੀਆਂ?
ਇਹ ਆ ਹਰਿਆਣੇ ਚੋਂ ਮੱਝ ਲਿਆਂਦੀ ਸੀ, ਉਹਦੇ ਮਗਰ ਕੱਟੀ ਆਈ ਸੀ।
ਅੱਛਾ, ਉਹਨਾਂ ਮਗਰ ਕੱਟੀਆਂ ਕੁੱਟੀਆਂ ਆਈਆਂ ਵਾ ਜਿਹੜੀਆਂ, ਬਾਕੀ ਉਹੀ ਨਾ।
ਨਹੀਂ, ਆਹ ਬਾਕੀ ਘਰਦਿਆਂ ਆਹ ਵੇਖੋ, ਇਹਦਾ ਬਹਾਨਾ ਵਿਖਾ ਲਓ, ਥਣ ਵੇਖੋ।
ਆਹ ਦੇਖ ਸਕਦੇ ਥਣ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਚੰਗੇ ਪਸ਼ੂ ਆ ਜਿਹੜੇ, ਸਾਰੇ ਜਾਨਵਰ ਚੰਗੇ ਆ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਜਿਹੜਾ ਚੰਗਾ ਹੀ ਹੁੰਦਾ ਆ।
40 136 ਦਾ ਨੂੰ ਟੀਕਾ ਲੱਗਾ ਸੀ, ਚਿੱਟਾ ਦਿੱਤਾ ਉਹਨੇ, ਚਿੱਟਾ ਬੜਾ ਸ਼ਾਨਦਾਰ ਹੈ।
ਅੱਛਾ, ਠੀਕ ਹੈ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਲੈਣ ਦੇਣ ਹੀ ਕਰਨਾ ਵਾ ਆਪਾਂ, 1,30,000 ਰੁਪਇਆ ਲੈਣਾ।
ਅੱਛਾ, 1,30,000। ਠੀਕ ਆ। ਤੇ ਇੱਕ ਜਿਹੜੀ ਝੋਟੀ ਆ ਪੂਰੇ ਕਮਾਲ ਦੀ ਝੋਟੀ ਇਹ ਵੀ, ਤੇ ਬਿਲਕੁਲ ਛੋਟੇ ਸਿੰਗ ਦੀ ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ, ਸੋਹਣੀ ਬੜੀ ਆ ਜਿਹੜੀ ਝੋਟੀ। ਇਹ ਦੇਖ ਸਕਦੇ ਛੋਟੀਆਂ ਛੋਟੀਆਂ ਅੱਖਾਂ ਤੇ ਛੋਟੇ ਛੋਟੇ ਕੰਨ ਆ ਜਿਹੜੇ ਇਹਦੇ। ਤੇ ਥਣ ਇਹਦੇ ਦੇਖ ਸਕਦੇ ਜੀ। ਇਹਦਾ ਸੂਆ ਕਿੰਨਵਾਂ ਜੇ?
ਇਹ ਪਹਿਲੇ ਆ ਵੀ ਪਹਿਲਾਂ ਸੂਈ ਆ, ਇਹ ਵੀ ਦੋ ਦੰਦ ਆ, ਆ ਵੀ ਦੋ ਦੰਦ ਪਹਿਲਾਂ ਆ ਸਾਰੀਆਂ।
ਅੱਛਾ ਅੱਛਾ ਅੱਛਾ, ਇਹ ਵੀ ਦੋ ਦੋ ਦੰਦ ਹੀ ਆ। ਇਹ ਕਿੰਨੇ ਚਿਰ ਦੀ ਸੂਈ ਆ?
ਹਾਂ, ਉਹ ਇਹਨੂੰ ਹੋ ਗਏ 4 ਮਹੀਨੇ, ਆਹ ਜਿਹੜੀ ਕੱਟੀ ਲਾਗੇ ਵੱਜੀ ਆ ਨਾ, ਇਸੇ ਦੀ ਆ।
ਅੱਛਾ, 4 ਮਹੀਨੇ ਹੋ ਗਏ ਨਾ ਸੂਈ ਨੂੰ।
4 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਗਾੜੀ ਬਣੀ ਵੀ ਆ?
ਨਹੀਂ, ਅਜੇ ਨਹੀਂ ਬਣੀ।
ਅੱਛਾ, ਤੇ ਇਹਦੇ ਕੋਲ ਦੁੱਧ
ਦੁੱਧ ਇਹਦੇ ਥੱਲੇ ਆ 12 ਕੁ ਲੀਟਰ ਦੁੱਧ ਹਾਜ਼ਰ ਆ, ਹੈਗਾ।
12 ਲੀਟਰ ਹੱਲੇ ਵੀ ਹੈਗਾ। ਇਹ ਤੇ ਤਾਜੀ ਨੇ ਤੇ ਦੁੱਧ ਜ਼ਿਆਦਾ ਕੱਢਿਆ ਹੋਣਾ ਫਿਰ।
15-16 ਲੀਟਰ ਚੋਇਆ ਸੀ ਇਹ ਥੱਲੋਂ।
ਪਹਿਲੇ ਸੂਏ ਦੋ ਦੰਦ ਨਹੀਂ।
ਦੋ ਦੰਦ, ਅਜੇ ਵੀ ਦੋ ਦੰਦ ਹੀ ਆ।
ਤੇ ਮਿਲਦੀ ਕੱਟੀ ਤੇ ਹੁਣ?
ਹਾਂ, ਕੱਟੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਆ 2 ਲੱਖ।
ਅੱਛਾ
ਜੇ ਕੱਟੀ ਕਿਸੇ ਨੇ ਨਹੀਂ ਲੈਣੀ ਤੇ 40,000 ਦੀ ਕੱਟੀ ਆਪਾਂ ਰੱਖ ਲਾਂਗੇ।
ਅੱਛਾ, 40,000 ਦੀ ਕੱਟੀ ਰੱਖਦੇ ਜੀ।
ਹਾਂ, ਜੇ ਕੱਟੀ ਨਹੀਂ ਲੈਣੀ ਆ, ਕੱਟੀ ਦੇ ਮੜੇ।
ਅੱਛਾ, ਠੀਕ ਹੈ। ਕੱਟੀ ਰੱਖ ਲੈਣੀ ਉਸ ਤਰ੍ਹਾਂ, ਪਾਲ ਲੈਣੀ ਕੱਟੀ।
ਹਾਂ, ਪਾਲਣੇ ਆ ਕਿ
ਵਿੱਚ ਇੱਕ ਦੋ ਤਰ੍ਹਾਂ ਕਹਿੰਦੇ ਸੀ ਕੱਟੀਆਂ ਰੱਖ ਲਾਂਗੇ, ਪਾਲ ਲਾਂਗੇ ਸ਼ੌਂਕ ਨਾਲ ਵੀ, ਦਿਲ ਕਹਿੰਦੇ ਸੀ ਲੱਗਾ ਰਹਿੰਦਾ ਵਾ, ਆਰੇ ਬੰਦਾ ਲੱਗਾ ਰਹਿੰਦਾ।
ਹਾਂ।
ਆਹ ਕੱਟੀ ਆ ਇਹਦੀ ਮਗਰ ਉਧਰ।
4 ਮਹੀਨਿਆਂ ਦੀ ਕੱਟੀ ਆ।
4 ਮਹੀਨਿਆਂ ਦੀ ਕੱਟੀ
ਕਹੂਗਾ ਇਹਨੂੰ ਵੀ।
ਤੇ ਕੱਟੀ ਇਸ ਤਰ੍ਹਾਂ ਕਿ ਜਿਸ ਤਰ੍ਹਾਂ ਸਾਲ ਤੋਂ ਬਾਹਰ ਹੁੰਦੀ ਆ, ਮੱਝ ਲਾਗੇ ਤੇ ਪਹੁੰਚ ਵੀ ਗਈ ਆ। ਸਾਂਭ ਸਾਂਭ ਦੀ ਗੱਲ ਆ ਵੀ ਸਾਂਭ ਚੰਗੀ ਕੀਤੀ ਆ। ਤੇ
ਆਹ ਝੋਟੀ ਵੀ ਦੋ ਦੰਦ ਆ, ਪਹਿਲਾ ਸੂਆ ਝੋਟੀ ਆ ਜਿਹੜੀ ਆ।
ਅੱਛਾ।
ਇਹਨੂੰ ਸੂਈ ਨੂੰ 3 ਮਹੀਨੇ ਹੋ ਗਿਆ ਤੇ 2 ਮਹੀਨਿਆਂ ਦੀ ਇਹ ਗੱਭਣ ਹੋ ਗਈ ਹੈਗਾ।
ਚੈੱਕ ਪਾਸ ਆ?
ਚੈੱਕ ਹੀ ਆ ਸਮਝ ਲਓ, ਚੈੱਕ ਨਹੀਂ ਕਰਾਈ।
ਅੱਛਾ, ਕੋਈ ਕਰਵਾ ਲਏ ਹਨਾ ਆਪਣੀ, ਹਨਾ?
ਕਰਵਾ ਸਕਦਾ। ਬਸ ਇਹ ਵੇਖੋ, ਆਖ ਦਿੰਦੇ ਆ ਨਾ ਲੋਕੀ ਆਮ ਆਖਦੇ ਰੁਪਈਆ ਨਹੀਂ ਲੰਘਦਾ।
ਹਾਂਜੀ ਹਾਂਜੀ।
ਕੋਈ ਵੇਖੋ, ਇਹ ਆ ਅਸਲੀ ਝੋਟੀਆਂ ਜਿਹਨਾਂ ਨਾਲ ਰੁਪਈਆ ਨਹੀਂ।
ਬਿਲਕੁਲ ਜਿਹੜੀ ਸਹੀ ਗੱਲ ਆ, ਚੰਗੀਆਂ ਝੋਟੀਆਂ ਸਾਂਭੀਆਂ ਸਨ।
ਆਖਣ ਨੂੰ ਲੋਕੀ ਆਖ ਦਿੰਦੇ ਆ ਵੀ ਰੁਪਈਆ ਨਹੀਂ ਲੰਘਦਾ ਜੀ।
ਹਾਂਜੀ। ਹਾਂਜੀ ਹਾਂਜੀ। ਆ ਬੜੀ ਸੋਹਣੀ ਝੋਟੀ ਆ ਤੇ
20 ਦਿਨਾਂ ਬਾਅਦ ਇਹ ਸੂਣ ਤੋਂ ਬਾਅਦ
ਬਣ ਗਈ ਸੀ, 20 ਦਿਨਾਂ ਬਾਅਦ ਬਣ ਗਈ
ਕੱਟੀ ਸੀ, ਕੱਟੀ ਬੜੀ ਸ਼ਾਨਦਾਰ ਸੀ, ਪਰ ਕੱਟੀ ਮਰ ਗਈ ਆ।
ਅੱਛਾ, ਇਹਦੀ ਕੱਟੀ ਮਰ ਗਈ ਆ ਹੁਣ। ਤੇ ਚੈੱਕ ਪਾਸ ਕੋਈ ਕਰਵਾ ਲੇ। ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਵੀ 11-12 ਲੀਟਰ ਦੁੱਧ ਹਾਜ਼ਰ ਹੈ।
ਤੇ ਮੁੱਲ ਇਹਦਾ?
ਮੁੱਲ ਉਹਦਾ 1.5 ਲੱਖ ਰੁਪਈਆ।
ਅੱਛਾ, ਚਲੋ ਉਹਦੇ ਆਪੇ ਫਿਰ ਹੋ ਜਾਊਗਾ ਮੌਕੇ ਤੇ, ਹਨਾ?
ਹਾਂਜੀ ਹਾਂਜੀ, ਉਹ ਤੇ ਵੇਖ ਕੇ ਅਗਲਾ।
ਠੀਕ ਹੈ। ਤੇ ਆ ਜਿਹੜੀਆਂ ਕੱਟੀਆਂ ਵੱਛੀਆਂ ਜੀ ਆਹ ਵਾਲੀਆਂ, ਆ ਜਰਸੀ ਗਾਂ ਜਿਹੜੀ?
ਇਹ ਵੀ ਇਹ ਤਾਂ ਦੇ ਦੇਣੀ ਹੈ ਕਿ 10-12 ਹਜ਼ਾਰ ਦੀ ਦੇ ਦੇਣੀ ਹੈ।
ਅੱਛਾ, 10-12 ਹਜ਼ਾਰ ਦੀ ਦੇ ਦੇਣੀ ਆ।
ਹਾਂ।
ਦੁੱਧ ਦਿੰਦੀ ਆ?
ਨਾ ਜੀ ਨਹੀਂ।
ਅੱਛਾ, ਇਹ ਉਤਰਾ ਵੱਛੀਆਂ ਹੀ ਵੱਛੀਆਂ ਹੀ ਕਿ?
ਉਸ ਤਰ੍ਹਾਂ ਹੀ। ਆਹ ਜਿਹੜੀ ਆ ਸਾਹੀਵਾਲ, ਇਹਦੀ ਮਾਂ ਵੀ 25 ਲੀਟਰ ਦੁੱਧ ਮੇਰੇ ਕੋਲ ਹਾਜ਼ਰ ਸੀ।
ਹਾਂਜੀ।
ਗਾਈ ਦੇਤੀ ਆ। 1 ਲੱਖ ਰੁਪਏ ਦੀ ਇਹਦੀ ਮਾਂ ਲਿਆਂਦੀ ਸੀ।
ਹਾਂਜੀ।
ਆਹ ਜਿਹੜੀ ਡੱਬੀ ਵੱਛੀ ਆ, ਇਹ 1.5 ਲੱਖ ਦੀ ਮੈਂ ਗਾਈ ਲਿਆਂਦੀ ਸੀ।
ਹਾਂਜੀ। ਅੱਛਾ, 1.5 ਲੱਖ ਦੀ ਗਾਈ ਲਿਆਂਦੀ ਤੇ ਉਹਦੇ ਮਗਰ ਅੱਛਾ।
ਉਹਦੇ ਮਗਰ ਵੱਛੀ ਆਈ ਆ। ਹਾਂਜੀ। ਇਹ
ਇਹ ਉਤਰਾ ਕਿੰਨੇ ਕਿੰਨੀ ਉਮਰ ਹੋ ਗਈ ਹੋਊਗੀ ਇਹਨਾਂ ਦੀ?
ਖੀਰੀਆਂ ਨੇ ਜੇ 12 12 13।
ਅੱਛਾ, ਅਜੇ ਖੀਰੀਆਂ ਹੀ ਆਏ।
12 12 13 13।
ਇਹ ਤਾਂ ਚੰਗੀਆਂ ਜਵਾਨ ਹੋ ਗਈਆਂ ਪੂਰੀਆਂ ਖੀਰੀਆਂ ਹੀ, ਤੇ ਇਹ ਤੇ ਫਿਰ ਜਿੰਨੇ ਚਿਰ ਨੂੰ ਜਵਾਨ ਦੰਦ ਹੋਣੇ ਪੂਰੀਆਂ ਤਗੜੀਆਂ ਬਣ ਜਾਣੀਆਂ ਇਹ।
ਲੈਣਾ ਮਾਵਾਂ ਜਿੱਡੀਆਂ ਵੱਡੀਆਂ ਸੀ ਨਾ, ਓਡੀਆਂ ਹੀ ਫਿਰ ਹੋਣੀਆਂ ਇਹ।
ਅੱਛਾ, ਪੂਰੀਆਂ ਮਤਲਬ ਕਿ ਕੋਈ ਵੇਖੇ ਇੱਕ ਵਾਰੀ ਆਣ ਕੇ, ਚੰਗੀ ਬਰੀਡ ਵਾਲੀਆਂ ਵਾ ਜਿਹੜੀਆਂ ਸਾਰੀਆਂ। ਤੇ ਇਹਨਾਂ ਦਾ ਆਪੇ ਕੋਈ ਫੋਨ ਤੇ ਪੁੱਛ ਲਿਆ ਨਾ।
ਹਾਂਜੀ ਹਾਂਜੀ।
ਤੇ ਆ ਕੱਟੀ ਬੜੀ ਸੋਹਣੀ ਇੱਕ।
ਇਹ ਕੱਟੀ ਸਾਲ ਦੀ ਹੋਈ ਜੇ, ਇਹਦੀ ਮਾਂ ਵੇਚੀ ਜੇ।
ਅੱਛਾ, ਇਹਦੀ ਮਾਂ ਵੇਚੀ ਹੁਣ ਪੌਣੇ ਦੋ ਜਿਹੜੀ ਹੁਣੇ ਲੱਦ ਕੇ ਖੜੀ ਉਹਨਾਂ 1.75 ਲੱਖ ਦੀ।
ਇਹਦੀ ਮਾਂ ਵੇਚੀ ਜੇ। ਹਾਂਜੀ, ਹੁਣੇ ਲੱਦ ਕੇ ਆ 1 ਸਾਲ ਦੀ ਕੱਟੀ ਹੋਈ ਜੇ।
ਸਾਲ ਦੀ ਕੱਟੀ ਤੇ ਦੇਖ ਸਕਦੇ ਆ।
ਕੋਈ ਕਹੂਗਾ ਇਹਨੂੰ ਵੀ ਇਹ ਸਾਲ ਦੀ ਹੈ ਕੱਟੀ?
ਨਹੀਂ ਵੇਖਣ ਨੂੰ ਨਹੀਂ ਲੱਗਦਾ ਸਾਲ ਦੀ ਹੋਊਗੀ। ਇਹ ਆ ਵੀ ਸਾਂਭ ਦੀ ਗੱਲ ਆ ਇਹ ਤਾਂ ਹੁਣ, ਇਹ ਤਾਂ ਬਿਲਕੁਲ ਮਤਲਬ ਹੁਣ ਗਾਂ AI ਕਰਾਉਣ ਦੇ ਰੈਡੀ ਹੈਗੇ ਬਿਲਕੁਲ। ਤੇ ਇਹਦਾ ਵੀ ਚਲੋ ਪੁੱਛ ਲਿਓ। ਤੇਰੀ ਮਾਂ ਨੇ ਕਿੰਨਾ ਕੱਢਿਆ ਦੁੱਧ?
ਇਹਦੀ ਮਾਂ ਨੇ ਪਹਿਲੇ ਸੂਏ 13 14 ਸੀ, ਐਰਕਾਂ 16 17 ਲੀਟਰ ਤੇ ਜਾਣ ਵਾਲੀ ਮੱਝ ਸੀ ਇਹਦੀ ਮਾਂ।
ਅੱਛਾ, ਹੁਣ ਜਿਹੜੇ ਵੇਚਣ ਵਾਲੇ ਵੀਰਾਂ ਨੇ ਖੜੀ ਆ 1.75 ਲੱਖ ਦੀ ਜਿਹੜੀ ਇਹਦੀ ਮਾਂ ਹੁਣ ਗਈ ਆ ਵੇਚਣ ਵਾਲੇ ਵੀਰਾਂ।
ਹੁਣੇ ਅਜੇ ਲੱਦ ਕੇ
ਹੁਣੇ ਥੋੜੀ ਕੁ ਦੇਰ ਪਹਿਲਾਂ ਹੀ, ਸਾਡੇ ਤੋਂ ਪਹਿਲਾਂ। ਤੇ ਆਹ ਜਿਹੜੀ ਜਰਸੀ ਗਾਂ ਜੇ?
ਇਹਦੇ ਥੱਲੇ ਵੀ 13 14 ਲੀਟਰ ਹਾਜ਼ਰ ਜੇ ਦੁੱਧ।
ਮੌਕੇ ਤੇ?
ਮੌਕੇ ਤੇ।
ਅੱਛਾ।
ਪਹਿਲਣ ਜੇ।
ਅੱਛਾ, ਪਹਿਲਣ ਆ।
ਹਾਂਜੀ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਹੋਊਗਾ?
ਚਾਰ ਦੰਦ ਜੇ ਹੁਣ। ਸੂਈ ਨੂੰ ਇਹਨੂੰ ਹੋ ਗਿਆ ਜੇ ਕੋਈ 2 ਮਹੀਨੇ ਤੋਂ ਵੱਧ ਹੀ ਹੋ ਗਿਆ ਜੀ।
2 ਮਹੀਨੇ ਤੋਂ ਵੱਧ ਹੀ ਆ।
ਹਾਂ।
ਤੇ ਬੱਚਾ ਹੈਗਾ ਇਹਦਾ ਕਿ ਨਹੀਂ?
ਬੱਚਾ ਇਹਦਾ ਬੱਚਾ ਸੀ, ਬੱਚਾ ਗਿਆ ਮਰ।
ਅੱਛਾ।
ਬੱਚਿਆਂ ਨੂੰ ਕੌਣ ਸਾਂਭਦਾ?
ਆ ਚਲੋ ਠੀਕ ਆ, ਇਹਦਾ ਚਲੋ ਕੋਈ ਪੁੱਛ ਲੇ ਇਸ ਤਰ੍ਹਾਂ ਹੀ।
ਹਾਂ, ਪੁੱਛ ਲੇਗਾ ਕੋਈ ਤੇ ਦੇ ਦੇਣਗੇ।
ਤੇ ਆ ਥਣ ਥੁਣ ਇਹਦੇ ਵੀ ਚੰਗੀ ਤਰ੍ਹਾਂ ਦੇਖ ਸਕਦੇ। ਮੇਨ ਇਹ ਆ ਵੀ ਤੁਹਾਨੂੰ ਆਪਾਂ ਝਲਕ ਹੀ ਦਿਖਾਉਂਦੇ ਆ, ਆਣ ਕੇ ਵੇਖੋ, ਇੱਥੇ ਸੌਦਾ ਕਰੋ ਤੇ ਵੇਚ ਚਾਕ ਕੇ ਖੜੋ। ਆਹ ਕੱਟੀਆਂ ਜਿਹੜੀਆਂ, ਇਹ ਵੀ ਇਹ ਦੇਣੀਆਂ ਕੱਟੀਆਂ ਕਿ ਰੱਖ ਲੈਣੀਆਂ ਜੇ?
ਨਹੀਂ, ਇਹ ਨਹੀਂ ਦੇਣੀਆਂ।
ਅੱਛਾ, ਇਹ ਹੱਲੇ ਨਹੀਂ, ਇਰਾਦਾ ਨਹੀਂ ਬਣਦਾ ਦੇਣ ਦਾ ਕਹਿੰਦੇ। ਬਾਕੀ ਚਲੋ ਫਿਰ ਵੀ ਕੋਈ ਵੀਰ ਆਊਗਾ ਤੇ ਕਈ ਵਾਰੀ ਮੌਕੇ ਤੇ ਹੋ ਜਾਂਦਾ ਹੁੰਦਾ ਵਾ। ਇਹ ਮਤਲਬ ਇਹ ਸਾਰੀਆਂ ਰੱਖ ਲੈਣੀਆਂ ਵਾ।
ਆ ਕੱਟੀਆਂ ਇਹ ਕੋਈ ਪੈਸੇ ਭਰੇਗਾ ਤੇ ਦੇ ਦਾਂਗੇ, ਜੇ ਕੋਈ ਪੈਸੇ ਭਰੇਗਾ ਤੇ।
ਅੱਛਾ, ਠੀਕ ਆ।
ਸਹੀ ਗੱਲ ਹੈ, ਕੋਈ ਪੈਸੇ ਭਰੂਗਾ ਤੇ ਪੈਸੇ ਦੇ ਦਾਂਗੇ।
ਮਤਲਬ ਜ਼ਿਆਦਾ ਜ਼ੋਰ ਵਾਲਾ ਕੰਮ ਨਹੀਂ ਰੱਖਣਾ, ਬਾਕੀ ਇਹ ਆ ਵੀ ਥੋੜਾ ਬਹੁਤਾ ਰੱਖਣਾ ਵੀ ਜਿਹੜਾ ਸਰੀਰ ਚੱਲਦਾ ਰਵੇ, ਹਨਾ।
ਬਸ ਬਸ, ਸਰੀਰ ਮਾੜਾ ਮੋਟਾ ਬਾਹਰ ਲੱਗਾ।
ਆਰੇ ਲੱਗਾ ਰਹਿੰਦਾ ਬੰਦਾ, ਦਿਲ ਜਿਹਾ ਲੱਗਾ ਰਹਿੰਦਾ ਵਾ, ਓਨਾ ਕੁ ਕੰਮ ਜਿਹੜਾ ਰੱਖਣਾ ਹੈ। ਤੇ
ਸਾਡੇ ਕੋਲ ਸਾਡਾ ਸੀਮਟ ਸਰੀਏ ਦਾ ਮੇਨ ਕੰਮ ਹੈ ਤੁਹਾਡਾ।
ਸੀਮੈਂਟ ਸਰੀਏ ਦਾ ਇੱਧਰ ਵੀ ਜਿਹੜਾ ਕੰਮ ਆ ਦੇਖ ਸਕਦੇ, ਰੇਤਾ ਬਜਰੀ ਦਾ ਜਿਹੜਾ ਮੇਨ ਕੰਮ ਹੈ।
ਇਹ ਲੋੜ ਕਰੀ ਹੋਵੇ।
ਤੇ ਬਾਕੀ ਚਲੋ ਆਪਣੀ ਸਮਝਣਾ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਕ ਕੇ ਖੜੋ ਜੀ।